ਨਹੀਂ, ਮੈਨੂੰ ਇਹ ਦੱਸ ਵੀ ਇਹ ਐਸੇ ਸਾਲ ਹੀ ਆਏ ਕਿ ਪਹਿਲਾਂ ਵੀ ਆਉਂਦੇ ਸੀਗੇ?
ਨਹੀਂ, ਐਤਕੀ ਸ਼ਾਇਦ ਕੀ ਹੋਇਆ।
ਬਾਕੀ ਜਿੱਥੇ ਡਹਿ ਪਏ ਇਹ ਐ JCB ਵਾਂਗੂ ਪੱਟ ਕੇ ਤੇ ਕਣਕ ਛੱਡਣੀ ਨਹੀਂ, ਕਣਕ ਥੱਲੇ ਨੱਪ ਦੇਣੀ।
ਪੱਟ ਪੱਟ ਕੇ ਵੇਲਾ
ਦੋਸਤੋ, ਮੈਨੂੰ ਲੱਗਦਾ ਵੀ ਆਹ ਕਿਸਾਨ ਦੀ ਰਾਤੋਂ ਰਾਤ ਕੋਈ ਕਹੀਆਂ ਨਾਲ ਕਣਕ ਪੱਟ ਗਿਆ। ਘੱਟੋ ਘੱਟ ਵੀ ਕਨਾਲ ਥਾਂ ਹੋਣਾ, ਕਹੀਆਂ ਨਾਲ ਪੱਟ ਕੇ ਪਤੰਦਰ ਗਿਆ ਕਿੱਧਰੋਂ ਨਾ। ਉਹ ਜਾਣਦੇ ਆ ਗੱਲਬਾਤ ਵੀ ਕਹੀਆਂ ਨਾਲ ਹੀ ਪੱਟੀ ਹੈ ਕਿ ਵਾਕਈ ਕੋਈ ਗੱਲਬਾਤ। ਮੈਨੂੰ ਤਾਂ ਲੱਗਦਾ JCB ਨਾਲ। ਬਾਈ, ਕੀ ਹਾਲ ਏ?
ਵਧੀਆ ਬਾਈ।
ਕਿਹੜਾ ਪਿੰਡ ਈ?
ਆਹੀ ਪਿੰਡ ਲਵਾਉਣ ਵਾਲੀ।
ਤੇ ਆਹ ਕਿਵੇਂ JCB ਨਾਲ ਵਿਚਾਲਿਓਂ ਪੱਟ?
ਸੂਰਾਂ ਨੇ ਪੱਟੇ ਆ।
ਹੈ?
ਸੂਰਾਂ ਨੇ।
ਇਹ ਤਾਂ ਐਂ ਲੱਗਦਾ ਜਿਵੇਂ JCB ਨਾਲ ਰਾਤ ਨੂੰ ਕੋਈ ਪੱਟ ਗਿਆ ਹੁੰਦਾ।
ਨਾ, ਇਹਨੇ ਸੂਰ ਪਰਸੋਂ ਆਏ ਇਹ।
ਅੱਛਾ।
30 35 ਇੱਥੇ ਆ।
ਇਹ ਕਿੱਥੋਂ ਕਿੱਥੋਂ ਆਏ ਸੂਰ?
ਇਹ ਵੱਡੇ ਸੇਮ ਵਾਲੇ ਤੋਂ।
ਵੱਡੇ ਸੇਮ ਨਾਲੇ ਤੋਂ ਚੱਲ ਕੇ ਇੱਥੇ ਆਏ?
ਆਏ, ਹਾਂ।
ਤੇ ਇੱਥੇ ਕੀ ਖਾਣ ਆਏ ਸੂਰ?
ਮੁਰਕ ਹੁੰਦੀ ਆ।
ਅੱਛਾ, ਗੰਢੇ ਵਾਲੀ ਮੁਰਕ ਖਾਣ ਆਏ ਇੱਥੇ।
ਹਾਂ।
ਤੇ ਇੰਨੀ ਕੁ ਜਗ੍ਹਾ 'ਚ
ਉਹ ਤਾਂ ਮਿਲੀ ਨਹੀਂ, ਫਿਰ ਇਹਨੂੰ ਕਣਕ ਹੀ ਮਿਲ ਗਈ, ਕਣਕ ਪੱਟੀ ਗਏ।
ਥਾਂ ਹੋਊਗਾ ਜੀ।
ਤੇ 10 ਮਰਲੇ ਥਾਂ।
10 ਮਰਲੇ ਥਾਂ।
ਮਣੀ ਯਾਰ, ਵੇਖ ਯਾਰ, ਸੱਚੀ ਯਾਰ, ਇਹ ਸੂਰਾਂ ਨੇ ਕੀਤਾ ਹੋਊਗਾ।
ਆ ਵੇਖੋ ਸਹੀ, ਲੈ ਆ ਕਣਕ ਦਾ ਪੱਲੇ ਕੱਖ ਨਹੀਂ ਛੱਡਿਆ, ਲੈ।
ਇਧਰ ਵੇਖ ਲਓ ਚੋਬਰੋ, ਸੂਰਾਂ ਨੇ ਕੀ ਹਾਲ ਕੀਤਾ ਕਣਕ ਦਾ, ਵੇਖੋ ਤੁਸੀਂ।
ਇਹ ਹੁਣ ਬਾਲ ਹੋ ਜੂਗੀ ਇਹ।
ਇਹ ਕਾਹਦੀ ਬਾਲ? ਨਹੀਂ, ਇਹ ਕਿੰਨੇ ਕੁ ਏਰੀਏ 'ਚ ਐ ਸੂਰਾਂ ਨੇ ਕੀਤਾ ਹੋਇਆ ਕੰਮ?
ਆ 10 ਮਰਲੇ ਆ।
ਇੱਥੇ ਹੀ ਆ ਯਾਨੀ ਕਿ ਸੂਰ ਉੱਥੋਂ ਆਉਂਦੇ ਕੱਲੇ ਐ?
ਆਉਂਦੇ ਆ।
ਸੇਮ ਨਾਲੇ ਤੋਂ ਹੁੰਦੇ ਆ।
ਸੇਮ ਵਾਲੇ ਤੋਂ ਆਉਂਦੇ ਆ।
ਇਸ ਹੋਰ ਵੀ ਜਗ੍ਹਾ ਹੈਗੀ ਇੱਥੇ ਕਿਤੇ?
ਉਹ ਆ ਦੋ ਥੋੜਾ।
ਉਹ ਵੇ ਮਣੀ, ਉਹ ਵਿਖਾਈਏ, ਉਹ ਵੇਖੀਏ ਸੱਜਰੇ ਤਾਂ ਚੱਲ। ਹੈਂ, ਆਹ ਵੇਖੋ ਦੋਸਤੋ, ਹਾਲ ਦੇਖੋ ਤੁਸੀਂ।
ਕਿੰਨਾ ਡੂੰਘਾ ਥੱਲੇ ਜਾਂਦਾ ਇਹ।
ਹੈਂ, ਨਾਲੇ ਮੂੰਹ ਮਾਰ ਮਾਰ ਕੇ ਹੀ ਹਨਾ?
ਹਾਂ, ਮੂੰਹ ਮਾਰ ਮਾਰ ਕੇ।
ਥੱਲੇ ਨੂੰ ਦੰਦ ਲੱਗੇ ਇਹਨਾਂ ਦੇ।
ਹਾਂ, ਆਹ ਵੇਖੋ ਕੀ।
ਬੰਦੇ ਨੂੰ ਪਾੜ ਦਿੰਦੇ, ਇੰਨੀ ਗੰਦੀ ਸ਼ਾਹ ਇਹ।
ਇਹ ਜੰਗਲੀ ਸੂਰ ਲੱਗਦੇ ਫਿਰ।
ਜੰਗਲੀ ਕਾਲੇ ਆ।
ਤੇ ਰਾਤ ਨੂੰ ਫਿਰ ਕੱਲਾ ਬੰਦਾ ਤਾਂ ਨਹੀਂ ਵਵਾਹ ਰਹਿ ਜਾਂਦੀ ਜੇ ਆ ਜੇ?
ਰਾਤ ਨੂੰ ਕੋਈ ਆਇਆ ਨਹੀਂ, ਛੱਡ ਕੇ ਪਾਣੀ ਪੈ ਜਾਈਦਾ, ਫਿਰ ਗੇੜਾ ਗੂੜਾ ਮਾਰਨਾ ਤਾਂ ਪੈਂਦਾ ਹੀ ਆ ਸਿਰਫ। ਫਿਰ ਵੀ ਆਪਦੇ ਕੋਲ ਡੰਡਾ ਡੁੰਡਾ ਚਾਹੀਦਾ ਕੋਲੇ।
ਅੱਛਾ ਯਾਰ।
ਹਾਂ, ਬਾਕੀ ਲਾਈਟ ਦੇ ਨੇੜੇ ਆਉਂਦਾ ਨਹੀਂਗਾ ਇਹ।
ਇਹ ਲਾਈਟ ਦੇ ਨੇੜੇ ਨਹੀਂ ਆਉਂਦਾ ਜਦੋਂ ਮੋਟਰ ਲਾਈਟ ਲੂਟ ਚੱਲਦੀ ਹੋਵੇ?
ਹਾਂ, ਨੇੜੇ ਨਹੀਂ ਆਉਣਾ ਇਹਨੇ।
ਤੇ ਇਹਦਾ ਯਾਰ ਕੋਈ ਰੋਕਥਾਮ ਕੋਈ ਇਹਦੀ?
ਰੋਕ ਕੋਈ ਨਹੀਂ, ਰੋਕ ਰਾਕ ਇਹਦੀ ਕਾਹਦੀ ਹੋਣੀ? ਜ਼ਿਆਦਾ ਪਿੰਡਾਂ ਵਾਲੇ ਇਕੱਠੇ ਪੈਣ ਸਾਰੇ ਹੋਣ, ਫੇਰ ਆ ਇਹ।
ਜਿਵੇਂ ਹੋ ਗਿਆ, ਬੰਗਲ ਵਾਲੇ ਹੋਣ, ਇਧਰੋਂ ਆਪਣਾ ਆਹ ਹੋ ਜੇ, ਤਿੰਨ ਚਾਰ ਪਿੰਡ ਇਕੱਠੇ ਹੋ ਜਾਣ ਆਪਣੇ ਨੇੜੇ ਨੇੜੇ।
ਨਹੀਂ, ਮੈਨੂੰ ਇਹ ਦੱਸ ਵੀ ਇਹ ਐਸੇ ਸਾਲ ਹੀ ਆਏ ਕਿ ਪਹਿਲਾਂ ਵੀ ਆਉਂਦੇ ਸੀਗੇ?
ਨਹੀਂ, ਐਤਕੀ ਸ਼ਾਇਦ ਕੀ ਹੋਏ ਬਾਲੇ।
ਜੇ ਐਰਕੀ 35 ਹੋ ਗਏ ਤੇ ਅਗਲੇ ਸਾਲ ਨੂੰ ਹੋ ਜਾਣਗੇ ਘੱਟੋ ਘੱਟ ਇਹ ਮੈਂ ਨਾ 70
ਇਹ ਹਜ਼ਾਰਾਂ ਨਾਲ ਹੋਣਾ ਇਹ।
3 ਮਹੀਨਿਆਂ ਤੋਂ ਸੂੰਦੀ ਆ ਕਹਿੰਦੇ।
3 ਮਹੀਨਿਆਂ ਤੋਂ ਕਿੰਨੇ ਬੱਚੇ ਦਿੰਦੀ ਸੂਰੀ?
ਇਹ 12, 13, 15, 16 ਦੇ ਦਿੰਦੀ ਆ।
ਉਹ ਭਰਾਵਾ ਤੁਹਾਡਾ, ਬਹਿ ਜਾ ਮਣੀ, ਬਹਿ ਜਾ। 12 13 ਨਗ ਦਿੰਦੀ ਆ ਸੂਰੀ।
ਤੈਨੂੰ ਦੱਸ 35 ਨਗ ਆ ਇੱਥੇ।
ਤੇ ਜੇ ਬਾਈ ਦੀ ਵੇ ਜੇ 35 ਨਗ ਨਾ ਕੱਢੇ ਇੱਥੋਂ, ਤੇ ਆਉਂਦੇ ਸਾਲ ਨੂੰ ਯਾਨੀ ਕਿ ਲਾ ਲਓ ਤੁਸੀਂ 100 150 ਨਗ ਹੋ
ਜਿਹੜਾ ਬਾਈ ਜੀ ਰੋਜ਼ ਆਣਾ, ਰੋਜ਼ ਨੁਕਸਾਨ ਨਹੀਂ ਕਰਦਾ।
ਰੋਜ਼ ਨੁਕਸਾਨ ਨਹੀਂ ਕਰਦਾ।
ਰੋਜ਼ ਦੇ ਅੱਡ ਕੇ ਨਿਖੜ ਕੇ ਜਾਣਾ, ਇਹਨਾਂ ਥਾਂ ਲਿਜਾਣਾ, ਇੰਨੇ ਵੀ ਦੀ ਡੰਡੀ ਬਣਾਉਣੀ ਆ।
ਡੰਡੀ
ਹਾਂ, ਜੇ ਪਾਣੀ ਲੱਗਾ ਉਹ ਕਣਕ ਖਤਮ।
ਜਿੱਥੋਂ ਖਤਮ। ਤੇ ਬਾਕੀ ਜਿੱਥੇ ਡਹਿ ਪਏ ਇਹ ਐ JCB ਵਾਂਗੂ ਪੱਟ ਕੇ ਤੇ ਕਣਕ ਛੱਡਣੀ ਨਹੀਂ, ਕਣਕ ਥੱਲੇ ਨੱਪ ਦੇਣੀ, ਉੱਤੋਂ ਮਿੱਟੀ ਪੱਟ ਦੇਣੀ ਆ।
ਪੱਟ ਪੱਟ ਕੇ ਵੇਲਾ ਤੁਹਾਡੇ ਸਾਹਮਣੇ ਦੇਖ ਲਓ।
ਨਾਲ ਰਲ ਜੂਈ ਇਹਨਾਂ ਦੇ, ਨਹੀਂ ਰਲਦੀ ਨਾ।
ਤੁਹਾਡੇ ਸਾਹਮਣੇ ਦੇਖੋ ਆ ਕੀ ਹਾਲਤ ਆ, ਉੱਥੇ ਵੀ 10।
ਲਵਾਣਾ ਵਾਲਿਓ, ਮੈਂ ਤੁਹਾਨੂੰ ਦੇ ਦਿੱਤੀ ਆ ਚੇਤਾਵਨੀ ਇੱਕ ਵਾਰ ਵੀ ਜੇ ਐਰਕੀ 35 ਸੂਰਾਂ ਨੂੰ ਤੁਸੀਂ ਨਾ ਰੋਕਿਆ, ਅਗਲੇ ਵਾਰੀ ਹੋ ਜਾਣਾ 100, ਉਦੋਂ ਅਗਲੀ ਵਾਰੀ ਹੋ ਜਾਣਾ 1000, ਉਦੋਂ ਅਗਲੀ ਵਾਰੀ ਹੋ ਜਾਣਾ 2000।
ਹਾਂ, 100, ਹਾਂ, ਇਹ ਕਰਦਾ ਨੁਕਸਾਨ ਬਹੁਤ ਜ਼ਿਆਦਾ।
ਕਰਦੇ ਜੰਗਲੀ ਸੂਰ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੱਲਾ ਬੰਦਾ ਖੇਤ ਨਹੀਂ ਆ ਸਕਦਾ।
ਨਹੀਂ ਆ ਸਕਦਾ।
ਇਹ ਜਦੋਂ ਆਏ ਸੀ ਨਹੀਂ, ਉਦੋਂ ਕੱਲੀ ਇੱਕ ਸੂਰੀ ਆਈ ਸੀ।
ਐਡੇ ਖਤਰਨਾਕ ਸੂਰ ਨੇ। ਅੱਛਾ।
ਹਾਂ, ਜੋੜਾ ਸੀਗਾ।
ਸੱਤ ਬੱਚੇ ਸੀਗੇ।
ਅੱਛਾ।
ਸੱਤ ਬੱਚੇ ਤੇ ਮਨੀ ਕੇ ਅੱਠ ਹੀ ਹੋ ਗਏ ਸਾਰੇ ਟੋਟਲ।
ਹਾਂ।
ਤੇ ਅੱਜ 35 ਨਾਗ ਆ ਜੀ।
35 ਨਾਗ ਆ।
ਤੇ ਮਹੀਨੇ ਕਿੰਨੇ ਹੋਏ? ਸਿਰਫ ਚਾਰ।
ਚਾਰ। ਤੇ ਕੀ ਬਣੂਗਾ ਹਜੇ, ਹੈਂ?
ਹਾਂ।
ਇਹਨਾਂ ਰੋਜ਼ ਨਹੀਂ ਨੁਕਸਾਨ ਕਰਦੇ, ਰੋਜ਼ ਤਾਂ ਚੱਲ ਵੱਟਾਂ ਪੁੱਟਾਂ ਤੁਰ ਜਾਂਦੇ, ਆਸੇ ਪਾਸੇ ਹੋ ਜਾਂਦੇ।
ਉਹ ਯਾਰ ਨੁਕਸਾਨ ਨਹੀਂ ਕਰਦੇ, ਉਹ ਚਰਦੇ ਆ ਨਾ, ਨੁਕਸਾਨ ਨਹੀਂ ਕਰਦੇ ਉਹ ਇੰਨਾ।
ਉਹ ਤਾਂ ਯਾਰ ਚੱਲ ਕੋਈ ਨਹੀਂ, ਖਾ ਜੇ ਖਾਏ ਖਸਮਾਂ ਨੂੰ ਉੱਤੋਂ ਖਾ ਜੇ।
ਹਾਂ, ਉੱਤੋਂ ਖਾ ਜੇ।
ਐਂ ਤਾਂ ਨਾ ਪੱਟਣ।
ਹਾਂ, ਹੈਂ? ਤਾਂ ਉੱਤੋਂ ਖਾ ਵੀ ਫੁੱਟ ਤਾਂ ਪਊਗੀ ਮਾੜੀ।
ਫੁੱਟ ਤਾਂ ਪਵੇ, ਐਂ ਤਾਂ ਨਾ ਪੱਟਣ
ਹੁਣ ਜਿਹੜੀ ਅਗਲੇ ਮਹੀਨੇ 'ਚ ਤਾਂ ਇਹ ਫੁੱਟ ਨਿਸਰ ਜਾਣੀ ਤੇ
ਇਹ ਤਾਂ ਨਿਸਰ ਗਈ, ਇਹ ਤਾਂ ਹੁਣ 10-12 ਮਰਲੇ ਮੈਂ ਨਾ ਕਨਾਲ ਵਾਂਗੂ ਥਾਂ ਜਿਹੜਾ ਖਤਮ ਆ ਉਹਦਾ।
ਖਤਮ ਆ ਉਹਦਾ।
100 ਬੰਦਾ ਇਕੱਠਾ ਹੋਵੇ ਆਪਣਾ, ਆਸੇ ਪਾਸੇ ਸਾਰੇ ਖੜਨ, 10-10, 20-20 ਜਣੇ, ਫੇਰ ਘੇਰਾ ਪੈ ਸਕਦਾ।
ਤੇ ਜੇ ਬਾਈ ਦੀ ਵੇ ਇੱਕ ਅੱਧੀ ਵਾਰੀ ਹੋਰ ਇੱਧਰ ਗੇੜਾ ਮਾਰ ਗਏ, ਇਹ ਜ਼ਮੀਨ ਉਹਨੇ ਲਈ ਠੇਕੇ ਤੇ, ਤੇ ਉਹਦੇ ਪੱਲੇ ਕੱਖ ਰਹਿਣਾ ਹੀ ਨਹੀਂ।
ਖਤਮ ਹੋ ਜਾਣਾ।
ਉਹਦਾ ਤਾਂ ਖਤਮ ਨਹੀਂ, ਉਹ ਤਾਂ ਅੱਗੇ ਰੋਂਦਾ ਬੜਾ, ਕਿਸਾਨ ਤਾਂ ਰੋਂਦਾ ਦੋਸਤੋ, ਕਹਿੰਦਾ ਵੀ ਮੇਰਾ ਜੀਅ ਨਹੀਂ ਕਰਦਾ ਖੇਤ ਜਾਣ ਨੂੰ।
ਹਾਂ।
ਠੀਕ ਆ, ਆ ਜਾ ਮਾੜਾ ਵਿਖਾਈਏ। ਇੱਧਰ ਵੇਖੋ ਜੀ।
ਆਹ ਵੱਟਾਂ ਵੀ ਵੇਖੋ ਜੀ, ਵੱਟਾਂ।
ਆਹ ਵੱਟਾਂ ਵੇ ਹਨਾ, ਆਹ ਵੱਟਾਂ ਤੇ ਲੀਹ ਬਣਾਈ ਇਹਨਾਂ ਨੇ। ਠੀਕ ਆ, ਐ ਲੈਣ ਬਣਾਈ ਐ ਇੱਥੋਂ। ਐ ਗਏ ਆ, ਵੇਖੋ ਜਿੱਥੇ ਜਿੱਥੇ ਟੱਪਦੇ ਆ। ਇੱਧਰ ਆਵੇ, ਆਵੇ, ਆਵੇ।
ਆਹ ਦੇਖੋ।
ਆਵੇ, ਇੱਧਰ, ਇੱਧਰ।
ਆਹ ਦੇਖੋ, ਆਹ ਐ।
ਹਾਂ। ਭੱਜ ਕੇ ਵਿਖਾ ਇੱਧਰ ਦੇ ਕਿੱਥੇ ਤੁਰਿਆ ਇੱਧਰ। ਆਹ ਸੂਰਾਂ ਦੀ ਮੇਗਣ ਹੈ।
ਹਾਂ।
ਤਾਂ ਦੋਸਤੋ, ਇੱਕ ਵੀਡੀਓ ਮੈਂ ਤੁਹਾਨੂੰ ਸੁਜੈਸਟ ਕਰਦਾ, ਗੰਗੇ ਯੂਟਿਊਬਰ ਨੇ ਪਾਈ ਆ, Information page ਤੇ ਉਹ ਵੀਡੀਓ ਆ। ਜੇਕਰ ਤੁਸੀਂ ਸੂਰਾਂ ਦੀ ਰੋਕਥਾਮ ਕਰਨੀ ਆ ਤੇ ਉਹ ਮੈਂ ਵੀਡੀਓ ਸੁਜੈਸਟ ਕਰਦਾ, ਉਹਦਾ ਸਕਰੀਨਸ਼ਾਟ ਆ, ਉਸ ਚੈਨਲ ਤੇ ਜਾ ਕੇ ਉਹ ਵੀਡੀਓ ਦੇਖੋ। ਉਸ ਵੀਡੀਓ ਨਾਲ ਲੱਖਾਂ ਕਿਸਾਨਾਂ ਨੇ ਆਪਦੇ ਖੇਤ ਨੂੰ ਸੂਰਾਂ ਤੋਂ ਬਚਾਇਆ। ਉਹ ਵੀਡੀਓ ਜਾ ਕੇ ਜ਼ਰੂਰ ਦੇਖੋ, Information page ਤੇ ਆ। ਸਤਵੀਰ ਸਿੰਘ ਮੁੰਡਾ, ਬਹੁਤ ਸੋਹਣੀ ਵੀਡੀਓ ਬਣਾਈ ਉਹਨੇ। ਉਹਨੇ ਬਈ ਕਰਕੇ ਵਿਖਾਇਆ ਦੇਸੀ ਨੁਕਤਾ, ਇੱਕ ਵੀ ਸੂਰ ਨਹੀਂ ਵੜਿਆ ਉਹਦੇ ਖੇਤ 'ਚ, ਉਹਦੇ ਖੇਤ 'ਚ ਵੜਦੇ ਹੀ ਰਹਿੰਦੇ ਸੀ ਸੂਰ।
ਅੱਛਾ।
ਆਪਣਾ ਸੱਜਣ ਮਿੱਤਰ ਆ, ਵੀਡੀਓ ਪਾਉਂਦਾ।
ਠੀਕ।
ਇੱਕ ਦਿਨ ਮੈਂ ਕਹਿਣਾ ਪਿੰਡ ਵਾਲਿਆਂ ਨੂੰ ਖਾਸ ਕਰਕੇ ਬਾਈ ਜੀ, ਜੇ ਅੱਜ 35 ਹੋਏ ਆ ਤੇ ਕੱਲ੍ਹ ਨੂੰ ਹੋਣਗੇ 35,000। ਤੇ ਉਹਨਾਂ ਛਪੈਦਿਆਂ 'ਚ ਰਹਿੰਦੇ ਨੇ ਸੂਰ ਤੇ ਉਹ ਸੇਮ ਨਾਲੇ 'ਚ। ਜਾੜ ਜੰਗਲ ਹੈਗੇ ਇੱਥੇ, ਘੱਟੋ ਘੱਟ ਕਿੰਨੇ ਕਿੱਲੇ ਹੋਊਗਾ ਜੰਗਲ?
ਉਹ 40-50 ਕਿੱਲੇ।
40-50 ਕਿੱਲੇ ਇੱਧਰ ਜੰਗਲ ਆ ਤੇ ਕੰਮ ਹੋ ਜਾਣਾ ਖਰਾਬ।
ਸੇਮ ਵਾਲਾ, ਸੇਮ ਵਾਲਾ ਜੰਗਲ ਹੀ ਆ ਕਿੱਕਰਾਂ।
ਲਓ ਜੀ, ਇੱਧਰ ਦੇਖੋ ਤੁਸੀਂ, ਆਹ ਪੈੜਾਂ ਨੇ ਇਹਨਾਂ ਦੀਆਂ, ਠੀਕ ਆ। ਆਹ ਮਾਰੇ ਮੂੰਹ, ਆਹ ਮੂੰਹ ਵਿੱਚ ਦੀ ਤੁੰਨ ਦਿੰਦੇ ਆ ਥੱਲੇ ਤੱਕ।
ਦੰਦ ਆ ਚਾਰ।
ਐ ਦੰਦ ਚਾਰ ਜਿਹੜੇ ਆ ਵਰਾਸ਼ਾਂ ਚਲਾਉਂਦੇ ਆ ਜਦੋਂ। ਹਾਂ, ਆਹ ਵੇਖੋ, ਆਹ ਪੱਟਿਆ ਹਨਾ, ਆਹ ਪੱਟਿਆ ਹੀ ਥੱਲੋਂ ਤੱਕ ਧਰਤੀ। ਇਹਦਾ ਮੈਨੂੰ ਲੱਗਦਾ ਕੰਪਿਊਟਰ ਕਿਰਾਇਆ ਲਵਾ ਕੇ ਜਾਨ ਛੁੱਟਣੀ ਆ ਸਾਬੇ ਦੀ ਤਾਂ ਨਾ।
ਹਾਂ।
ਪੱਧਰ ਕਰਕੇ ਦੇਣੀ ਪਊਗੀ ਜਿਹੜੇ ਹਿਸਾਬ ਨਾਲ। ਜੇ ਇੱਕ ਆਹ ਵੇਖ ਇਧਰ ਨੂੰ ਲੱਗਦਾ ਨਵਾਂ ਹੀ ਆਹ ਵੇਖੋ ਜੀ। ਵਾਕਈ ਯਾਰ ਵਿਚਾਰੇ ਦਾ ਮਨ ਤਾਂ ਦੁਖੀ ਹੁੰਦਾ ਹਨਾ ਯਾਰ।
ਤੇ ਹੋਰ ਤੜਕ ਵਾਲਾ ਮੈਂ ਬੁਰਾ ਹਾਲ ਹੋਇਆ ਪਿਆ।
ਆ ਵੇਖ।
ਵੀ ਦਿਖਾ ਮਾਈ ਮਾਈ।
ਠੀਕ ਹੈ ਜੀ।
ਬਣਾ ਲੈਂਦੇ ਇੱਕ ਲਾਈਨ ਹੀ ਤੁਰੀ।
ਇੱਕ ਲਾਈਨ ਹੀ ਹਨਾ, ਇੱਕ ਐ ਜਮਾਂ ਸਿੱਧੇ ਆਉਣਗੇ।
ਸਭ ਤੋਂ ਵੱਡਾ ਹੋਊਗਾ।
ਆਪ ਅੱਗੇ ਹੋਊਗੀ।
ਅੱਛਾ।
ਉਦੋਂ ਮਗਰ ਵੱਡਾ ਹੋਊਗਾ, ਵਿਚਾਲੇ ਬੱਚੇ ਲੈਣੇ ਆ।
ਅੱਛਾ, ਆਹ ਵੇ ਵਿਚਾਲੇ ਬੱਚੇ ਲੈਣੇ, ਠੀਕ ਆ।
ਹਾਂ।
ਪਿੱਛੇ ਹੁੰਦੇ ਆ।
ਲਓ ਵੀ ਚੋਬਰੋ, ਚਲੋ ਬਾਈ ਜੀ ਕਰੋ ਜੇ ਕੋਈ ਸੁਜੈਸ਼ਨ ਹੈਗਾ ਕਿਸੇ ਕੋਲੇ। ਇੱਕ ਤਾਂ ਮੈਂ ਵੀਡੀਓ ਸੁਜੈਸਟ ਕੀਤੀ ਆ, ਜੇ ਤੁਹਾਡੇ ਕੋਲੇ ਕੋਈ ਸੁਜੈਸ਼ਨ ਹੈਗਾ ਤੇ ਦੇਖੋ, ਆਹ ਦੇਖੋ ਤੁਸੀਂ ਵੀ 10 ਕੁ ਮਰਲੇ ਥਾਂ ਇੱਥੇ ਆ ਤੇ 2-3 ਮਰਲੇ ਥਾਂ ਪਿੱਛੇ ਆ, ਤੇ ਇਸੇ ਵਾਹਣ 'ਚ ਹੀ ਥਾਂ ਹਜੇ ਬਚੇ ਆ, ਬਾਕੀ ਵਾਹਣ ਤਾਂ ਬਚੇ ਆ, ਪਰ ਆਉਣਗੇ ਇੱਥੇ ਹੀ ਜੇ ਆਏ ਦੁਬਾਰਾ ਤਾਂ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you, ਧੰਨਵਾਦ।